ਮਿਤੀ 12 4 2024 ਨੂੰ ਅਸੀਂ ਰਿਜਿਸਟਰ ਕੀਤੀ ਐਫ ਆਈ ਆਰ ਨੰਬਰ 42 ਉਹਦੇ ਚ ਸਾਨੂੰ ਪਤਾ ਚੱਲਿਆ ਕਿ ਸ਼ਾਮ ਦੇ 9:30 10 ਵਜੇ ਇੱਕ ਛੋਟੇ ਹਾਥੀ ਤੇ ਆਪਣਾ ਮਕਬੂਲਪੁਰਾ ਫਲੈਟ ਸੱਗੇ ਹੈ ਨੀਅਰ ਗੁਰਦੁਆਰਾ ਲੰਦਮਾ ਸਾਹਿਬ ਉਥੇ ਫਾਇਰ ਹੋਇਆ ਤੇ 52000 ਰੁਪਏ ਲੁੱਟ ਕੇ ਲੈ ਗਏ ਹੈ ਦੋ ਤਿੰਨ ਜਨੇ ਚਲੋ ਅਸੀਂ ਉਸ ਤੋਂ ਬਾਅਦ ਸਾਡੀ ਪੁਲਿਸ ਪਾਟੀ ਗਈ ਐਸਐਚਓ ਸਾਹਿਬ ਤੇ ਸੀਪੀ ਸਾਹਿਬ ਦੇ ਦਸ਼ੰਦਰ ਦੇ ਛੇਡ ਏਡੀਐਸਪੀ 3 ਸਾਹਿਬ ਸ਼੍ਰੀ ਨਵਜੋਤ ਸਿੰਘ ਜੀ ਏਸੀਪੀ ਸ਼੍ਰੀ ਗੁਰਿੰਦਰबीर ਸਿੰਘ ਇਹਨਾਂ ਨੇ ਬਹੁਤ ਮਦਦ ਕੀਤੀ ਇਨਕਲੂਡਿੰਗ ਥਾਣਾ ਟੀਮ ਤੇ ਮੌਕੇ ਤੇ ਗਏ ਤੇ ਸਾਰਾ ਮੌਕਾ ਦੇਖਿਆ ਤੇ ਉਸ ਤੋਂ ਮੌਕਾ ਦੇਖਣ ਤੋਂ ਬਾਅਦ ਇਹਨਾਂ ਨੇ ਤਫ਼ਤੀਸ਼ ਜਾਰੀ ਕਰ ਲਈ ਤੇ ਪਰਚਾ ਦਰਜ ਕਰਤਾ ਸੁਰਿੰਦਰ ਸਿੰਘ ਦੇ ਬਿਆਨ ਤੇ ਜਦੋਂ ਅੱਗੇ ਤਫ਼ਤੀਸ਼ ਹੋਈ ਜਦੋਂ ਸੀਸੀਟੀਵੀ ਕੈਮਰਾਸ ਦੇਖੇ ਤੇ ਹੋਰ ਆਪਣਾ ਕੀਤਾ ਉਸ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਇਹ ਐਫ ਆਈ ਆਰ ਆਪਣਾ सुरेंद्र ਸਿੰਘ ਨੇ ਕਰਾਈ ਹੈ ਇਹ ਕੰਕੋਰਡਰੇਟ ਸਟੋਰੀ ਹੈ ਤੇ ਉਸ ਤੋਂ ਆਪਣਾ ਜਿਹੜਾ ਜਸਪ੍ਰੀਤ ਸਿੰਘ ਹੈ ਇੱਕ ਹੋਲਸੇਲਰ ਹੈ ਉਹਦਾ ਛੋਟਾ ਹਾਥੀ ਹੈ ਤੇ ਉਹ ਹੋਲਸੇਲਰ ਹੈ ਕਰਿਆਨੇ ਦਾ ਉਹ ਅੱਗੇ ਉਹ ਹੈ ਉਹਦੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਉਹਦੇ ਕਰਿੰਦੇ ਨੇ ਉਹਨਾਂ ਨੇ ਸੁਨੀਲ ਤੇ ਚੰਦਰ ਨਾਲ ਮਿਲ ਕੇ ਦੋ ਜਣਾਂ ਮਿਲ ਕੇ ਗੋਲੀ ਚਲਵਾਈ ਛੋਟੇ ਹਾਥੀ ਤੇ ਤੇ ਡਰਾਮਾ ਰਚਿਆ ਕਿ ਪੈਸੇ ਖੋਨ ਦਾ ਤੇ ਉਸ ਤੋਂ ਬਾਅਦ ਜਦੋਂ ਸਾਰੀ ਸਟੋਰੀ ਕਲੀਅਰ ਹੋ ਗਈ ਅਸੀਂ ਐਫ ਆਈ ਆਰ ਦਾ ਆਪਣਾ ਮਤੇਈ ਬਣਾਇਆ ਜਸਪ੍ਰੀਤ ਸਿੰਘ ਨੂੰ ਤੇ ਸੈਕਸ਼ਨ 420 406 336 427 379 ਬੀ 2 ਤੇ 25548 ਆਮਜੈਕਟ ਐਕਟ ਦੇ ਤੇ ਫਿਲਹਾਲ ਸਾਡੇ ਕੋਲ ਆਪਣਾ ਸੁਨੀਲ ਤੇ ਚੰਦ ਗ੍ਰਿਫਤਾਰ ਹੈਗੇ ਆ ਜੀ ਨਾਲ सुरेंद्र ਸਿੰਘ ਤੇ ਹਰਦੀਪ ਸਿੰਘ ਤੇ ਆਪਣਾ ਇਹਦੇ ਕੋਲੋਂ सुरेंद्र ਸਿੰਘ ਤੋਂ ਸਾਨੂੰ ਮਿਲੇ 58000 ਕੈਸ਼ ਤੇ ਹਰਦੀਪ ਸਿੰਘ ਦੇ ਪੋਜੀਸ਼ਨ ਤੋਂ ਸਾਨੂੰ ਅ ਬੇਤਿਬੋਤਾ ਕਿਸਿਲ ਮਿਲੇ ਇਲੀਗਲ ਨਾਨ ਲਾਇਸੈਂਸ ਬੇਤਰ ਤੇ ਇਹ ਸਾਡਾ ਹੁਣ ਤੱਕ ਦੀ ਤਫਤੀਸ਼ ਦਾ ਹੈਗਾ ਜੀ